ਕਦੇ ਨਹੀਂ ਜਾਂਦੀ।
ਕਾਲਜ ਫਾਰ ਵੂਮਨ ਦੀ ਪ੍ਰਿੰਸੀਪਲ ਹਾਂ। ਹਰ ਸਾਲ ਅਸੀਂ ਇੱਥੇ ਸਾਵਨ ਸੈਲੀਬ੍ਰੇਟ ਕਰਦੇ ਹਾਂ।
ਮੇਰੀ ਸੋਚ ਨੇ ਪਾਸਾ ਪਲਟ ਲਿਆ ਜਦ ਖਿਡਾਰਨ ਨੇ ਪੜ੍ਹਾਈ ਚੋਂ ਦਰਜਾ ਅਵਲ ਲਿਆ।
ਉਹਦਾ ਇੱਕੋ ਹੀ ਮਕਸਦ ਹੈ, ਕਿਉਂਕਿ ਇਹ ਗਰਲਸ ਦਾ ਕਾਲਜ ਹੈ, ਜਿਹੜੀ ਸਾਡੀ ਪੁਰਾਣੀ ਪਰੰਪਰਾ ਹੈ ਅਸੀਂ ਉਹਨੂੰ ਜੀਵਤ ਰੱਖਦੇ ਹਾਂ, ਕੁੜੀਆਂ ਨੂੰ ਵਿੱਚ ਇਨਵੋਲਵ ਕਰਦੇ ਹਾਂ ਔਰ ਪਰੰਪਰਾ ਨੂੰ ਬੱਚਿਆਂ ਨੂੰ ਅੱਗੇ ਦੇ ਅੱਗੇ ਅਸੀਂ ਪਹੁੰਚਾਉਂਦੇ ਹਾਂ।
ਮੈਂ ਹੋਰ ਵੀ ਹੈਰਾਨ ਹਾਂ ਖਿਡਾਰਨਾਂ ਦਾ ਪੜ੍ਹਾਈ 'ਚ ਧਿਆਨ ਆ। ਜਦ ਕਾਲਜ ਦੇ ਦਵਾਰ ਮੈਂ ਵੜਦਾ, ਧੁਰ ਅੰਦਰੋਂ ਹੋ ਜਾਂਦਾ ਸਜਦਾ, ਪਰਵਰਦਿਗਾਰ ਮੈਨੂੰ ਫਰਜ਼ ਬਖਸ਼ਿਆ, ਨਿਭਾਈ ਜਾਂਦਾ ਹਾਂ
ਕੀ ਕਹਿਣਾ ਚਾਹੁੰਦੇ ਹੋ, ਅੱਜ ਦੇ ਲੋਕ ਭੁੱਲਦੇ ਜਾ ਰਹੇ ਇਸ ਤਰ੍ਹਾਂ ਦੇ ਤਿਉਹਾਰ ਨੂੰ ਲੈ ਕੇ?
ਉਹਦਾ ਇੱਕ ਕਾਰਨ ਹੈ ਕਿ ਅਸੀਂ ਮਟੀਰੀਅਲਿਸਟਿਕ ਬਹੁਤ ਹੋ ਗਏ ਹਾਂ, ਸਮੇਂ ਦੀ ਸਮਾਂ ਬਹੁਤ ਤੇਜ਼ੀ ਨਾਲ ਅੱਗੇ ਭੱਜਦਾ ਜਾ ਰਿਹਾ ਹੈ।
ਸਰਦਾ ਬਣਦਾ। ਸੋ ਅਗਲੀਆਂ ਲਾਈਨਾਂ ਕਹਿਣ ਦੇ ਮੈਂ ਕਾਬਲ ਨਹੀਂ, ਬਟ ਤੁਕਬੰਦੀ ਵਾਸਤੇ।
ਸੋ ਪਰਿਵਾਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਇਹੋ ਜਿਹੀ ਪਰੰਪਰਾ ਖਤਮ ਹੁੰਦੀ ਜਾ ਰਹੀ ਹੈ।
ਖਾਲਸਾ ਮੇਰੋ ਰੂਪ ਹੈ ਖਾਸ, ਲੱਗਦਾ ਹੁਣ ਮੈਨੂੰ ਆਸ ਪਾਸ, ਚੜ੍ਹਦੀ ਕਲਾ 'ਚ ਕਾਲਜ ਰਹੇ, ਇਹੋ ਮੇਰਾ ਹੈ ਵਿਸ਼ਵਾਸ, ਇਹੋ ਹੈ ਮੇਰਾ ਵਿਸ਼ਵਾਸ।
ਸਾਰੇ ਸਿੱਖਿਆ ਅਦਾਰਿਆਂ ਦੀ ਇਹ ਇੱਕ ਜ਼ਿੰਮੇਵਾਰੀ ਹੈ ਕਿ ਕਾਲਜ ਦੇ ਵਿੱਚ ਇਹੋ ਜਿਹੇ ਫੈਸਟੀਵਲਸ ਆਰਗੇਨਾਈਜ਼ ਕਰਨ, ਤਾਂ ਜੋ ਬੱਚਿਆਂ ਨੂੰ ਆਪਣੀ ਪਰੰਪਰਾ ਦਾ ਪਤਾ ਚੱਲੇ।
ਧੰਨਵਾਦ।
ਕੁਝ ਲੋਕਾਂ ਵੱਲੋਂ ਵਿਰੋਧ ਵੀ ਕੀਤਾ ਜਾਂਦਾ ਵੀ ਇਹ ਹੋਣੀਆਂ ਨਹੀਂ ਚਾਹੀਦੀਆਂ, ਤੁਸੀਂ ਕੀ ਮੰਨਦੇ ਹੋ?
ਸਰ, ਬਹੁਤ ਹੀ ਵਧੀਆ।
ਮੇਰਾ ਖਿਆਲ ਹੈ ਇੱਥੇ ਪੁਰਾਣਾ ਜਿਹੜਾ ਸਮਾਂ ਹੁੰਦਾ ਸੀ, ਸਾਵਣ ਦੇ ਮਹੀਨੇ, ਜਦੋਂ ਸੁਣਿਆ ਸੀ ਆਪਣੇ ਬਜ਼ੁਰਗਾਂ ਤੋਂ ਕਿ ਨੂੰਹ ਸੱਸ ਆਪਸ 'ਚ ਲੜੇ ਨਾ ਤੇ ਕੁੜੀ ਪੇਕੇ ਜਾਂਦੀ ਸੀ।
ਇਹਨਾਂ ਨੇ ਆਪਣਾ ਜਿਹੜਾ ਇਸ ਕਾਲਜ ਦੇ ਵਿੱਚ ਆ ਕੇ ਜੋ ਅਨੁਭਵ ਕੀਤਾ ਹੈ, ਉਸ ਨੂੰ ਸਾਡੇ ਸਾਹਮਣੇ ਬਹੁਤ ਖੂਬਸੂਰਤ ਲਫ਼ਜ਼ਾਂ ਦੇ ਵਿੱਚ ਪੇਸ਼ ਕੀਤਾ ਹੈ। ਸੋ ਮੈਂ ਚਾਹਾਂਗੀ ਇੱਕ ਵਾਰ ਸਾਰੇ ਹੀ ਟੀਚਰਸ ਔਰ ਸਾਡੇ।
ਜਦੋਂ ਪੇਕੇ ਜਾਂਦੀ ਸੀ, ਸਾਰੀਆਂ ਕੁੜੀਆਂ ਵਿਆਹ ਤੋਂ ਬਾਅਦ ਪੇਕੇ।